ਜਿਹੜੀ ਹੈ ਉਹਨਾਂ ਨੂੰ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਰਾਜਨੀਤੀ ਵਿੱਚ Dimpy Dhillon ਜਿਹੜੇ ਨੇ ਆਪਣੀ ਕਿਸਮਤ ਅਜਮਾ ਰਹੇ ਸੀਗੇ, ਪਰ ਹੁਣ ਜਿਹੜੀ ਜਿੱਤ ਉਹਨਾਂ ਨੂੰ ਮਿਲੀ ਹੈ ਉਹ ਜਿਹੜੀ ਹੈਗੀ ਹੈ ਬਾਕਮਾਲ ਹੈ। 12,000 ਤੋਂ ਉੱਤੇ ਦੀ ਲੀਡ ਜਿਹੜੀ ਹੈ ਉਹਨਾਂ ਨੇ ਪ੍ਰਾਪਤ ਕੀਤੀ ਹੈ। ਤਾਂ ਵੇਖ ਸਕਦੇ ਹੋ, ਹੱਥ ਜੋੜ ਕੇ ਨਿਮਰਤਾ ਦੇ ਨਾਲ Dimpy Dhillon ਲੋਕਾਂ ਦਾ ਅਭਿਵਾਦਨ ਸਵੀਕਾਰ ਕਰਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ Gidderbaha ਦੀ ਹੈ, ਜਿੱਥੇ ਕਿ ਤਮਾਮ ਲੋਕ ਜਿਹੜੇ ਨੇ ਸੜਕਾਂ ਦੇ ਉਤਰੇ ਨੇ, ਫੁੱਲਾਂ ਦੀ ਵਰਖਾ ਜਿਹੜੀ ਹੈਗੀ ਹੈ Dimpy Dhillon ਤੇ ਇਸ ਵਕਤ ਕੀਤੀ ਜਾ ਰਹੀ ਹੈ। ਨਾਲ ਤਮਾਮ ਵਿਧਾਇਕ ਜਿਹੜੇ ਨੇ ਉਹ ਮੌਜੂਦ ਨੇ, ਅਮੋਲਕ ਸਿੰਘ ਮੌਜੂਦ ਨੇ, ਲਾਡੀ ਧੌਂਸ ਜਿਹੜੇ ਨੇ ਉਹ ਮੌਜੂਦ ਨੇ। ਤਾਂ ਇਹ ਜਿੱਤ ਦੀ ਤਸਵੀਰ ਹੈ, ਵਿਕਟਰੀ ਦੀ ਤਸਵੀਰ ਹੈ, ਜੋ ਕਿ ਇਸ ਵਕਤ ਤੁਸੀਂ Gidderbaha ਦੀਆਂ ਸੜਕਾਂ ਤੇ ਵੇਖ ਰਹੇ ਹੋ, ਜੋ ਕਿ ਇਸ ਵਕਤ ਸਮਰਥਕ ਉਤਰੇ ਨੇ, ਸਮਰਥਕਾਂ ਦੇ ਉੱਤੇ ਫੁੱਲ ਬਰਸਾਉਂਦੇ ਹੋਏ, ਪੈਸਿਆਂ ਦੀ ਵਰਖਾ ਕਰਦੇ ਹੋਏ Dimpy Dhillon ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ ਹੈ, ਆਪਣੇ ਹਾਰ ਲੋਕਾਂ ਦੇ ਪੇਸ਼ ਕਰਦੇ ਹੋਏ। ਤਾਂ ਇਹ ਤਸਵੀਰ ਵੇਖ ਸਕਦੇ ਹੋ, ਲੋਕਾਂ ਨੂੰ ਆਪਣਾ ਪਿਆਰ ਲੁਟਾਉਂਦੇ ਹੋਏ Dimpy Dhillon ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ ਹੈਗੀ ਹੈ, ਜੋ ਕਿ ਤਸਵੀਰ ਇਸ ਵਕਤ ਤੁਹਾਨੂੰ ਨਜ਼ਰ ਆਏਗਾ। ਤਾਂ ਵਿਕਟਰੀ ਬਣਾਉਂਦੇ ਹੋਏ Dimpy Dhillon ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਵੱਖਰੀ ਤਸਵੀਰ ਜਿਹੜੀ ਹੈਗੀ ਹੈ Gidderbaha ਦੀ ਤਸਵੀਰ ਹੈ। ਤਾਂ ਤਮਾਮ ਲੋਕ ਜਿਹੜੇ ਇਸ ਵਕਤ ਮੌਜੂਦ ਨੇ, ਤਾਂ ਵੇਖ ਸਕਦੇ ਹੋ ਤਸਵੀਰ, ਲੋਕਾਂ ਵੱਲੋਂ ਗੁਲਾਲ ਉਡਾਏ ਜਾ ਰਹੇ ਨੇ, ਹੋਲੀ ਖੇਡੀ ਜਾ ਰਹੀ ਹੈ। ਤਾਂ ਵੱਡਾ ਇਕੱਠ ਜਿਹੜਾ ਹੈਗਾ ਇਸ ਵਕਤ ਤੁਹਾਨੂੰ ਇੱਥੇ ਉਹ ਨਜ਼ਰ ਆਵੇਗਾ। ਤਾਂ ਹੋਲੀ ਖੇਡੀ ਗਈ ਹੈ, ਤਮਾਮ ਚਿਹਰੇ ਖੁਸ਼ੀ ਨਾਲ ਰੰਗੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈ Gidderbaha ਦੀ ਸੜਕਾਂ ਦੀ ਤਸਵੀਰ ਹੈ, ਜਿੱਥੇ ਕਿ Dimpy Dhillon ਇਸ ਵਕਤ ਜਿਹੜੇ ਨੇ ਮੈਦਾਨ ਵਿੱਚ ਸੀਗੇ, ਵੱਡੀ ਜਿੱਤ ਉਹਨਾਂ ਨੂੰ ਪ੍ਰਾਪਤ ਹੋਈ ਹੈ। ਤਾਂ ਜਿੱਤ ਦਾ ਜਸ਼ਨ ਜਿਹੜਾ ਹੈ ਉਹ ਇਸ ਵਕਤ ਤੁਹਾਨੂੰ ਇੱਥੇ ਨਜ਼ਰ ਆਵੇਗਾ। ਤਮਾਮ ਤਸਵੀਰਾਂ ਜਿਹੜੀਆਂ ਨੇ Gidderbaha ਦੀ ਤਸਵੀਰ ਹੈ, ਜਿੱਥੇ ਵੇਖੋਗੇ ਕਿ ਵੱਡਾ ਇਕੱਠ, ਜੇਕਰ ਇਸ ਪਾਸੇ ਨਜ਼ਰ ਮਾਰੀਏ ਆਪਾਂ ਤਾਂ ਜਿੱਥੋਂ ਤੱਕ ਕੈਮਰੇ ਦੀ ਨਜ਼ਰ ਜਾਂਦੀ ਹੈ ਤੁਹਾਨੂੰ ਉੱਥੇ ਇਹਨਾਂ ਦੇ ਸਮਰਥਕ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਉਣਗੇ। ਤਾਂ ਵੀ ਦਾ ਨਿਸ਼ਾਨ ਬਣਾਉਂਦੇ ਹੋਏ ਸਮਰਥਕ ਜਿਹੜੇ ਨੇ ਤੁਹਾਨੂੰ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ Gidderbaha ਦੀ ਤਸਵੀਰ ਹੈ, ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੇ ਲੀਡਰ Dimpy Dhillon ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਦੇ ਸਮਰਥਕ ਜਿਹੜੇ ਨੇ ਇਸ ਵਕਤ ਸੜਕਾਂ ਤੇ ਉਤਰੇ ਹੋਏ ਨੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Gidderbaha ਦੀ ਸੜਕਾਂ ਤੇ ਇਸ ਵਕਤ ਇਹੀ ਨਜ਼ਾਰਾ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ। ਅੰਮ੍ਰਿਤਾ ਵੜਿੰਗ ਨੂੰ ਕਰਾਰੀ ਸ਼ਿਕਸਤ ਜਿਹੜੀ ਹੈਗੀ ਉਹ ਦਿੱਤੀ ਗਈ ਹੈ। ਤਾਂ Sunny Dhillon ਜਿਹੜੇ ਨੇ ਇਸ ਵਕਤ ਲੋਕਾਂ ਨੂੰ ਨਤਮਸਤਕ ਹੁੰਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ, ਤਾਂ ਵੀ ਦਾ ਨਿਸ਼ਾਨ ਬਣਾਉਂਦੇ ਹੋਏ। ਤਾਂ ਇਹ Sunny Dhillon ਨੇ ਜਿਨ੍ਹਾਂ ਦਾ ਚਿਹਰਾ ਜਿਹੜਾ ਇਸ ਵਾਰ ਥਾਪੀ ਜਿਹੜੀ ਹੈ Dimpy Dhillon ਨੇ ਥਾਪੀ ਮਾਰੀ ਇੱਥੇ, ਅਤੇ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ Sunny Dhillon ਦੀ ਥਾਪੀ ਜਿਹੜੀ ਹੈਗੀ ਹੈ ਉਹਨਾਂ ਨੇ ਮਾਰੀ ਹੈ ਅਤੇ ਇੱਕ ਜਿੱਤ ਦਾ ਜਸ਼ਨ ਜਿਹੜਾ ਹੈ ਉਹ ਇੱਥੇ ਮਨਾਇਆ ਗਿਆ ਹੈ। ਤਾਂ ਇੱਕ ਵਾਰ ਹੋਰ ਥਾਪੀ ਤੁਹਾਨੂੰ ਮਾਰਦੇ ਆ, ਥਾਪੀ ਦੇਖ ਸਕਦੇ ਤੁਸੀਂ, ਇਹ ਥਾਪੀ ਹੈ।
Sunny Dhillon ਦੀ, ਜੋ ਕਿ ਮਾਰੀ ਗਈ ਹੈ। ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਸੀਗੇ ਅਤੇ ਇਸ ਵਕਤ ਜਿੱਤ ਦਾ ਸਿਹਰਾ ਜਿਹੜਾ ਹੈ ਲੋਕਾਂ ਨੇ ਉਹਨਾਂ ਦੇ ਸਿਰ ਤੇ ਬੰਨਿਆ ਹੈ। ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ, ਤਾਂ ਲੋਕਾਂ ਨੂੰ ਪਿਆਰ ਲੁਟਾਉਂਦੇ ਹੋਏ Sunny Dhillon ਤੁਹਾਨੂੰ ਨਜ਼ਰ ਆਉਣਗੇ, ਜਿੱਥੇ ਕਿ ਲੋਕਾਂ ਵੱਲੋਂ ਭਰਪੂਰ ਪਿਆਰ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਗਿਆ ਹੈ। ਤਾਂ ਛੱਤਾਂ ਤੇ ਖੜੇ ਹੋ ਕੇ ਲੋਕ ਜਿਹੜੇ ਨੇ ਉਹਨਾਂ ਦਾ ਅਭਿਵਾਦਨ ਕਰਦੇ ਨਜ਼ਰ ਆ ਰਹੇ ਨੇ ਅਤੇ Sunny Dhillon ਜਿਹੜੇ ਨੇ ਲੋਕਾਂ ਦੇ ਨਤਮਸਤਕ ਹੁੰਦੇ ਹੋਏ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਸਵੀਰ ਜਿਹੜੀ ਹੈ ਜੇਕਰ ਦੂਰ ਤੱਕ ਆਪਾਂ ਨਜ਼ਰ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਜਿੱਥੋਂ ਤੱਕ ਨਜ਼ਰ ਆਉਂਦੀ ਹੈ ਤੁਹਾਨੂੰ ਉੱਥੇ ਇਹਨਾਂ ਸਮਰਥਕਾਂ ਦੀ ਜਿੱਤ ਤੋਂ ਬਾਅਦ ਜਿਹੜੀ ਖੁਸ਼ੀ ਹੈ ਉਸ ਨਾਲ ਲੱਦੀਆਂ ਹੋਈਆਂ ਟਰਾਲੀਆਂ ਤੁਹਾਨੂੰ, ਜੀਪਾਂ ਤੁਹਾਨੂੰ ਨਜ਼ਰ ਆਉਣਗੀਆਂ। ਤਾਂ ਇਹ ਵੱਖਰੀ ਤਸਵੀਰ ਤੁਸੀਂ Gidderbaha ਤੋਂ ਵੇਖ ਰਹੇ ਹੋ, ਜਿੱਥੇ ਕਿ ਇੱਕ ਸ਼ਾਨਦਾਰ ਜਿੱਤ ਜਿਹੜੀ ਹੈ ਉਹ ਪ੍ਰਾਪਤ ਕੀਤੀ ਹੈ ਅਤੇ Gidderbaha ਦੇ ਲੋਕਾਂ ਨੇ ਇਸ ਵਾਰ ਆਪਣਾ ਭਰੋਸਾ ਜਿਹੜਾ ਹੈ Dimpy Dhillon ਤੇ ਜਤਾਇਆ ਹੈ ਅਤੇ ਇੱਕ ਵੱਡੀ ਲੀਡ ਜਿਹੜੀ ਹੈ ਉਹ Dimpy Dhillon ਨੂੰ ਪ੍ਰਾਪਤ ਹੋਈ ਹੈ ਅਤੇ ਵਿਧਾਨ ਸਭਾ ਦੀ ਪੌੜੀਆਂ ਜਿਹੜੀਆਂ ਇਸ ਵਾਰ ਕਾਫੀ ਲੰਬੇ ਸਮੇਂ ਤੋਂ ਬਾਅਦ ਜਿਹੜਾ Dimpy Dhillon ਨੂੰ Gidderbaha ਦੇ ਲੋਕ ਚੜਾਉਣ ਜਾ ਰਹੇ ਨੇ। ਕਾਫੀ ਵੱਡੀ ਲੀਡ ਜਿਹੜੀ ਹੈ Dimpy Dhillon ਨੂੰ ਪ੍ਰਾਪਤ ਹੋਈ ਹੈ। ਦੂਰ ਤੱਕ ਨਜ਼ਰ ਮਾਰੀਏ ਤਾਂ ਉਹਨਾਂ ਸਮਰਥਕਾਂ ਦੀਆਂ ਵੱਡੀਆਂ ਲਾਈਨਾਂ ਨਜ਼ਰ ਆ ਰਹੀਆਂ ਨੇ ਅਤੇ ਕਿਹਾ ਜਾਂਦਾ ਹੈ ਕਿ Dimpy Dhillon ਇੱਕ ਇਮਾਨਦਾਰ ਅਤੇ ਇੱਕ ਜਿਹੜੇ ਨੇ ਬੜੇ ਹੀ ਸੁਲਝੇ ਹੋਏ ਇਨਸਾਨ ਨੇ, ਤਾਂ ਉਹਨਾਂ ਦੀ ਸਾਦਗੀ ਨੂੰ ਲੋਕਾਂ ਨੇ ਸਿਜਦਾ ਕੀਤਾ ਹੈ ਅਤੇ ਆਪਣਾ ਲੀਡਰ ਚੁਣਿਆ ਹੈ। ਫਿਲਹਾਲ ਵੇਖਦੇ ਹਾਂ ਕਿ Dimpy Dhillon ਲੋਕਾਂ ਦੀ ਉਮੀਦਾਂ ਤੇ ਕਿੰਨੇ ਕੁ ਖਰੇ ਉਤਰ ਪਾਉਂਦੇ ਨੇ। Gidderbaha ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV। ਦੇ Gidderbaha ਤੋਂ ਉਮੀਦਵਾਰ Dimpy Dhillon ਵੱਲੋਂ ਵੱਡੀ ਜਿੱਤ ਜਿਹੜੀ ਹੈ ਪ੍ਰਾਪਤ ਕਰ ਲਈ ਗਈ ਹੈ। ਤਾਂ ਜਿੱਤ ਤੋਂ ਬਾਅਦ ਇੱਕ ਵਿਜੇ ਜਲੂਸ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਵਿੱਚ ਤੁਹਾਨੂੰ ਸਮਰਥਕ ਜਿਹੜੇ ਨੇ ਇੱਥੇ ਨਜ਼ਰ ਆਉਣਗੇ। ਤਾਂ ਤਸਵੀਰਾਂ ਤੁਸੀਂ ਵੇਖੋਗੇ, ਇੱਕ ਵਿਜੇ ਜਲੂਸ ਜਿਹੜਾ ਹੈਗਾ ਕੱਢਿਆ ਜਾ ਰਿਹਾ ਹੈ, ਵਿਜੇ ਰੈਲੀ ਜਿਹੜੀ ਕੱਢੀ ਜਾ ਰਹੀ ਹੈ। ਤਾਂ ਲੋਕਾਂ ਦਾ ਭਾਰੀ ਇਕੱਠ ਜਿਹੜਾ ਹੈਗਾ Dimpy Dhillon ਦੇ ਨਾਲ ਇੱਥੇ ਤੁਰਦਾ ਹੋਇਆ ਨਜ਼ਰ ਆ ਰਿਹਾ ਹੈ। ਨੱਚ ਗਾ ਕੇ ਲੋਕ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਨਜ਼ਰ ਆ ਰਹੇ ਨੇ। ਤਾਂ ਕਾਫੀ ਲੰਬੇ ਸਮੇਂ ਤੋਂ ਬਾਅਦ Dimpy Dhillon ਨੂੰ ਜਿੱਤ ਪ੍ਰਾਪਤ ਹੋਈ ਹੈ। ਪਿਛਲੀ ਵਾਰ ਕੁਝ ਵੋਟਾਂ ਤੋਂ ਰਹਿ ਗਏ ਸੀਗੇ, ਪਰ ਇਸ ਵਾਰ ਜਿਹੜੀ ਹੈਗੀ ਹੈ ਜਿਹੜੀ ਇੱਕ ਵੱਡੀ ਲੀਡ ਉਹਨਾਂ ਨੇ ਪ੍ਰਾਪਤ ਕੀਤੀ ਹੈ, ਉਸ ਦੇ ਨਾਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਦਾ ਨਜ਼ਰ ਆਇਆ ਹੈ। ਤਾਂ ਪੂਰੇ ਪੰਜਾਬ ਵਿੱਚੋਂ ਚਾਰ ਜਗ੍ਹਾ ਤੋਂ ਤਿੰਨ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਤਾਂ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਹੈ ਉਹਨਾਂ ਨੂੰ ਮਿਲਿਆ ਹੈ। ਵੱਡਾ ਇੱਕ ਜਲੂਸ ਜਿਹੜਾ ਹੈਗਾ ਉਹ ਕੱਢਿਆ ਗਿਆ। ਤਾਂ ਵੇਖ ਸਕਦੇ ਹੋ ਲੋਕੀ ਇੱਥੇ ਵੀ ਦਾ ਨਿਸ਼ਾਨ ਬਣਾਉਂਦੇ ਹੋਏ, ਵਿਜੇ ਦਾ ਨਿਸ਼ਾਨ, ਵਿਕਟਰੀ ਬਣਾਉਂਦੇ ਹੋਏ ਨਜ਼ਰ ਆਉਣਗੇ। ਤਾਂ ਇਹ ਤਸਵੀਰਾਂ Gidderbaha ਦੀਆਂ ਨੇ। ਹੋਲੀ ਖੇਡੀ ਗਈ ਹੈ, ਗੁਲਾਲ ਉਡਾਏ ਗਏ ਨੇ, ਢੋਲ ਦੀ ਥਾਪ ਤੇ ਭੰਗੜੇ ਪਾਏ ਗਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਸਮਰਥਕ ਨੇ Dimpy Dhillon ਦੇ, ਜਿਨ੍ਹਾਂ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਅਤੇ ਆਪਣੇ ਉਮੀਦਵਾਰ ਨੂੰ ਜਿਤਾਇਆ ਹੈ। ਤਾਂ ਵੇਖ ਸਕਦੇ ਹੋ, ਲੋਕਾਂ ਦਾ ਵੱਡਾ ਹਜੂਮ ਤੁਹਾਨੂੰ ਨਜ਼ਰ ਆਵੇਗਾ, 20 ਦਾ ਨਿਸ਼ਾਨ ਬਣਾਉਂਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਪਿਆਰ ਹੈਗਾ ਜਿਹੜਾ Dimpy Dhillon ਨੇ ਖੱਟਿਆ ਹੈ, ਜਿਸ ਦੇ ਸਦਕੇ ਅੱਜ ਵੱਡੀ ਜਿੱਤ ਜਿਹੜੀ ਹੈ ਉਹਨਾਂ ਨੂੰ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਰਾਜਨੀਤੀ ਵਿੱਚ Dimpy Dhillon ਜਿਹੜੇ ਨੇ ਆਪਣੀ ਕਿਸਮਤ ਅਜਮਾ ਰਹੇ ਸੀਗੇ, ਪਰ ਹੁਣ ਜਿਹੜੀ ਜਿੱਤ ਉਹਨਾਂ ਨੂੰ ਮਿਲੀ ਹੈ ਉਹ ਜਿਹੜੀ ਹੈਗੀ ਹੈ ਬਾਕਮਾਲ ਹੈ। 12,000 ਤੋਂ ਉੱਤੇ ਦੀ ਲੀਡ ਜਿਹੜੀ ਹੈ ਉਹਨਾਂ ਨੇ ਪ੍ਰਾਪਤ ਕੀਤੀ ਹੈ। ਤਾਂ ਵੇਖ ਸਕਦੇ ਹੋ, ਹੱਥ ਜੋੜ ਕੇ ਨਿਮਰਤਾ ਦੇ ਨਾਲ Dimpy Dhillon ਲੋਕਾਂ ਦਾ ਅਭਿਵਾਦਨ ਸਵੀਕਾਰ ਕਰਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ Gidderbaha ਦੀ ਹੈ, ਜਿੱਥੇ ਕਿ ਤਮਾਮ ਲੋਕ ਜਿਹੜੇ ਨੇ ਸੜਕਾਂ ਦੇ ਉਤਰੇ ਨੇ। ਫੁੱਲਾਂ ਦੀ ਵਰਖਾ ਜਿਹੜੀ ਹੈਗੀ ਹੈ Dimpy Dhillon ਤੇ ਇਸ ਵਕਤ ਕੀਤੀ ਜਾ ਰਹੀ ਹੈ। ਨਾਲ ਤਮਾਮ ਵਿਧਾਇਕ ਜਿਹੜੇ ਨੇ ਉਹ ਮੌਜੂਦ ਨੇ, ਅਮੋਲਕ ਸਿੰਘ ਮੌਜੂਦ ਨੇ, ਲਾਡੀ ਧੌਂਸ ਜਿਹੜੇ ਨੇ ਉਹ ਮੌਜੂਦ ਨੇ। ਤਾਂ ਇਹ ਜਿੱਤ ਦੀ ਤਸਵੀਰ ਹੈ, ਵਿਕਟਰੀ ਦੀ ਤਸਵੀਰ ਹੈ, ਜੋ ਕਿ ਇਸ ਵਕਤ ਤੁਸੀਂ Gidderbaha ਦੀਆਂ ਸੜਕਾਂ ਤੇ ਵੇਖ ਰਹੇ ਹੋ, ਜੋ ਕਿ ਇਸ ਵਕਤ ਸਮਰਥਕ ਉਤਰੇ ਨੇ। ਸਮਰਥਕਾਂ ਦੇ ਉੱਤੇ ਫੁੱਲ ਬਰਸਾਉਂਦੇ ਹੋਏ, ਪੈਸਿਆਂ ਦੀ ਵਰਖਾ ਕਰਦੇ ਹੋਏ Dimpy Dhillon ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ ਹੈ, ਆਪਣੇ ਹਾਰ ਲੋਕਾਂ ਦੇ ਪੇਸ਼ ਕਰਦੇ ਹੋਏ। ਤਾਂ ਇਹ ਤਸਵੀਰ ਵੇਖ ਸਕਦੇ ਹੋ, ਲੋਕਾਂ ਨੂੰ ਆਪਣਾ ਪਿਆਰ ਲੁਟਾਉਂਦੇ ਹੋਏ Dimpy Dhillon ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ ਹੈਗੀ ਹੈ, ਜੋ ਕਿ ਤਸਵੀਰ ਇਸ ਵਕਤ ਤੁਹਾਨੂੰ ਨਜ਼ਰ ਆਏਗਾ। ਤਾਂ ਵਿਕਟਰੀ ਬਣਾਉਂਦੇ ਹੋਏ Dimpy Dhillon ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਵੱਖਰੀ ਤਸਵੀਰ ਜਿਹੜੀ ਹੈਗੀ ਹੈ Gidderbaha ਦੀ ਤਸਵੀਰ ਹੈ। ਤਾਂ ਤਮਾਮ ਲੋਕ ਜਿਹੜੇ ਨੇ ਇਸ ਵਕਤ ਮੌਜੂਦ ਨੇ। ਤਾਂ ਵੇਖ ਸਕਦੇ ਹੋ ਤਸਵੀਰ, ਲੋਕਾਂ ਵੱਲੋਂ ਗੁਲਾਲ ਉਡਾਏ ਜਾ ਰਹੇ ਨੇ, ਹੋਲੀ ਖੇਡੀ ਜਾ ਰਹੀ ਹੈ। ਤਾਂ ਵੱਡਾ ਇਕੱਠ ਜਿਹੜਾ ਹੈਗਾ ਇਸ ਵਕਤ ਤੁਹਾਨੂੰ ਇੱਥੇ ਉਹ ਨਜ਼ਰ ਆਵੇਗਾ। ਤਾਂ ਹੋਲੀ ਖੇਡੀ ਗਈ ਹੈ, ਤਮਾਮ ਚਿਹਰੇ ਖੁਸ਼ੀ ਨਾਲ ਰੰਗੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈ Gidderbaha ਦੀ ਸੜਕਾਂ ਦੀ ਤਸਵੀਰ ਹੈ, ਜਿੱਥੇ ਕਿ Dimpy Dhillon ਇਸ ਵਕਤ ਜਿਹੜੇ ਨੇ ਮੈਦਾਨ ਵਿੱਚ ਸੀਗੇ। ਵੱਡੀ ਜਿੱਤ ਉਹਨਾਂ ਨੂੰ ਪ੍ਰਾਪਤ ਹੋਈ ਹੈ। ਤਾਂ ਜਿੱਤ ਦਾ ਜਸ਼ਨ ਜਿਹੜਾ ਹੈ ਉਹ ਇਸ ਵਕਤ ਤੁਹਾਨੂੰ ਇੱਥੇ ਨਜ਼ਰ ਆਵੇਗਾ। ਤਮਾਮ ਤਸਵੀਰਾਂ ਜਿਹੜੀਆਂ ਨੇ Gidderbaha ਦੀ ਤਸਵੀਰ ਹੈ, ਜਿੱਥੇ ਵੇਖੋਗੇ ਕਿ ਵੱਡਾ ਇਕੱਠ ਜੇਕਰ ਇਸ ਪਾਸੇ ਨਜ਼ਰ ਮਾਰੀਏ ਆਪਾਂ ਤਾਂ ਜਿੱਥੋਂ ਤੱਕ ਕੈਮਰੇ ਦੀ ਨਜ਼ਰ ਜਾਂਦੀ ਹੈ ਤੁਹਾਨੂੰ ਉੱਥੇ ਇਹਨਾਂ ਦੇ ਸਮਰਥਕ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਉਣਗੇ। ਤਾਂ 20 ਦਾ ਨਿਸ਼ਾਨ ਬਣਾਉਂਦੇ ਹੋਏ ਸਮਰਥਕ ਜਿਹੜੇ ਨੇ ਤੁਹਾਨੂੰ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ Gidderbaha ਦੀ ਤਸਵੀਰ ਹੈ, ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੇ ਲੀਡਰ Dimpy Dhillon ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਦੇ ਸਮਰਥਕ ਜਿਹੜੇ ਨੇ ਇਸ ਵਕਤ ਸੜਕਾਂ ਤੇ ਉਤਰੇ ਹੋਏ ਨੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Gidderbaha ਦੀ ਸੜਕਾਂ ਤੇ ਇਸ ਵਕਤ ਇਹੀ ਨਜ਼ਾਰਾ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ। ਅੰਮ੍ਰਿਤਾ ਵੜਿੰਗ ਨੂੰ ਕਰਾਰੀ ਸ਼ਿਕਸਤ ਜਿਹੜੀ ਹੈਗੀ ਉਹ ਦਿੱਤੀ ਗਈ ਹੈ। ਤਾਂ Sunny Dhillon ਜਿਹੜੇ ਨੇ ਇਸ ਵਕਤ ਲੋਕਾਂ ਨੂੰ ਨਤਮਸਤਕ ਹੁੰਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ, ਤਾਂ 20 ਦਾ ਨਿਸ਼ਾਨ ਬਣਾਉਂਦੇ ਹੋਏ। ਤਾਂ ਇਹ Sunny Dhillon ਨੇ ਜਿਨ੍ਹਾਂ ਦਾ ਚਿਹਰਾ ਜਿਹੜਾ ਇਸ ਵਾਰ ਥਾਪੀ ਜਿਹੜੀ ਹੈ Dimpy Dhillon ਨੇ ਥਾਪੀ ਮਾਰੀ ਇੱਥੇ, ਅਤੇ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ ਡਿੰਪੀ Sunny Dhillon ਦੀ ਥਾਪੀ ਜਿਹੜੀ ਹੈਗੀ ਹੈ ਉਹਨਾਂ ਨੇ ਮਾਰੀ ਹੈ ਅਤੇ ਇੱਕ ਜਿੱਤ ਦਾ ਜਸ਼ਨ ਜਿਹੜਾ ਹੈ ਉਹ ਇੱਥੇ ਮਨਾਇਆ ਗਿਆ ਹੈ। ਤਾਂ ਇੱਕ ਵਾਰ ਹੋਰ ਥਾਪੀ ਤੁਹਾਨੂੰ ਮਾਰਦੇ ਆ। ਥਾਪੀ ਦੇਖ ਸਕਦੇ ਤੁਸੀਂ, ਇਹ ਥਾਪੀ ਹੈ ਸਨੀ ਢਿੱਲੋਂ ਦੀ ਜੋ ਕਿ ਮਾਰੀ ਗਈ ਹੈ। ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਸੀਗੇ ਅਤੇ ਇਸ ਵਕਤ ਜਿੱਤ ਦਾ ਸਿਹਰਾ ਜਿਹੜਾ ਹੈ ਲੋਕਾਂ ਨੇ ਉਹਨਾਂ ਦੇ ਸਿਰ ਤੇ ਬੰਨਿਆ ਹੈ। ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ, ਤਾਂ ਲੋਕਾਂ ਨੂੰ ਪਿਆਰ ਲੁਟਾਉਂਦੇ ਹੋਏ ਸਨੀ ਢਿੱਲੋਂ ਤੁਹਾਨੂੰ ਨਜ਼ਰ ਆਉਣਗੇ, ਜਿੱਥੇ ਕਿ ਲੋਕਾਂ ਵੱਲੋਂ ਭਰਪੂਰ ਪਿਆਰ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਗਿਆ ਹੈ। ਤਾਂ ਛੱਤਾਂ ਤੇ ਖੜੇ ਹੋ ਕੇ ਲੋਕ ਜਿਹੜੇ ਨੇ ਉਹਨਾਂ ਦਾ ਅਭਿਵਾਦਨ ਕਰਦੇ ਨਜ਼ਰ ਆ ਰਹੇ ਨੇ ਅਤੇ ਸਨੀ ਢਿੱਲੋਂ ਜਿਹੜੇ ਨੇ ਲੋਕਾਂ ਦੇ ਨਤਮਸਤਕ ਹੁੰਦੇ ਹੋਏ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਸਵੀਰ ਜਿਹੜੀ ਹੈ ਜੇਕਰ ਦੂਰ ਤੱਕ ਆਪਾਂ ਨਜ਼ਰ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਜਿੱਥੋਂ ਤੱਕ ਨਜ਼ਰ ਆਉਂਦੀ ਹੈ ਤੁਹਾਨੂੰ ਉੱਥੇ ਇਹਨਾਂ ਸਮਰਥਕਾਂ ਦੀ ਜਿੱਤ ਤੋਂ ਬਾਅਦ ਜਿਹੜੀ ਖੁਸ਼ੀ ਹੈ ਉਸ ਨਾਲ ਲੱਦੀਆਂ ਹੋਈਆਂ ਟਰਾਲੀਆਂ ਤੁਹਾਨੂੰ, ਜੀਪਾਂ ਤੁਹਾਨੂੰ ਨਜ਼ਰ ਆਉਣਗੀਆਂ। ਤਾਂ ਇਹ ਵੱਖਰੀ ਤਸਵੀਰ ਤੁਸੀਂ Gidderbaha ਤੋਂ ਵੇਖ ਰਹੇ ਹੋ, ਜਿੱਥੇ ਕਿ ਇੱਕ ਸ਼ਾਨਦਾਰ ਜਿੱਤ ਜਿਹੜੀ ਹੈ ਉਹ ਪ੍ਰਾਪਤ ਕੀਤੀ ਹੈ ਅਤੇ Gidderbaha ਦੇ ਲੋਕਾਂ ਨੇ ਇਸ ਵਾਰ ਆਪਣਾ ਭਰੋਸਾ ਜਿਹੜਾ ਹੈ Dimpy Dhillon ਤੇ ਜਤਾਇਆ ਹੈ ਅਤੇ ਇੱਕ ਵੱਡੀ ਲੀਡ ਜਿਹੜੀ ਹੈ ਉਹ Dimpy Dhillon ਨੂੰ ਪ੍ਰਾਪਤ ਹੋਈ ਹੈ ਅਤੇ ਵਿਧਾਨ ਸਭਾ ਦੀ ਪੌੜੀਆਂ ਜਿਹੜੀਆਂ ਇਸ ਵਾਰ ਕਾਫੀ ਲੰਬੇ ਸਮੇਂ ਤੋਂ ਬਾਅਦ ਜਿਹੜਾ Dimpy Dhillon ਨੂੰ Gidderbaha ਦੇ ਲੋਕ ਚੜਾਉਣ ਜਾ ਰਹੇ ਨੇ। ਕਾਫੀ ਵੱਡੀ ਲੀਡ ਜਿਹੜੀ ਹੈ Dimpy Dhillon ਨੂੰ ਪ੍ਰਾਪਤ ਹੋਈ ਹੈ। ਦੂਰ ਤੱਕ ਨਜ਼ਰ ਮਾਰੀਏ ਤਾਂ ਉਹਨਾਂ ਸਮਰਥਕਾਂ ਦੀਆਂ ਵੱਡੀਆਂ ਲਾਈਨਾਂ ਨਜ਼ਰ ਆ ਰਹੀਆਂ ਨੇ ਅਤੇ ਕਿਹਾ ਜਾਂਦਾ ਹੈ ਕਿ Dimpy Dhillon ਇੱਕ ਇਮਾਨਦਾਰ ਅਤੇ ਇੱਕ ਜਿਹੜੇ ਨੇ ਬੜੇ ਹੀ ਸੁਲਝੇ ਹੋਏ ਇਨਸਾਨ ਨੇ, ਤਾਂ ਉਹਨਾਂ ਦੀ ਸਾਦਗੀ ਨੂੰ ਲੋਕਾਂ ਨੇ ਸਿਜਦਾ ਕੀਤਾ ਹੈ ਅਤੇ ਆਪਣਾ ਲੀਡਰ ਚੁਣਿਆ ਹੈ। ਫਿਲਹਾਲ ਵੇਖਦੇ ਹਾਂ ਕਿ Dimpy Dhillon ਲੋਕਾਂ ਦੀ ਉਮੀਦਾਂ ਤੇ ਕਿੰਨੇ ਕੁ ਖਰੇ ਉਤਰ ਪਾਉਂਦੇ ਨੇ। Gidderbaha ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV। ਦੇ Gidderbaha ਤੋਂ ਉਮੀਦਵਾਰ Dimpy Dhillon ਵੱਲੋਂ ਵੱਡੀ ਜਿੱਤ ਜਿਹੜੀ ਹੈ ਪ੍ਰਾਪਤ ਕਰ ਲਈ ਗਈ ਹੈ। ਤਾਂ ਜਿੱਤ ਤੋਂ ਬਾਅਦ ਇੱਕ ਵਿਜੇ ਜਲੂਸ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਵਿੱਚ ਤੁਹਾਨੂੰ ਸਮਰਥਕ ਜਿਹੜੇ ਨੇ ਇੱਥੇ ਨਜ਼ਰ ਆਉਣਗੇ। ਤਾਂ ਤਸਵੀਰਾਂ ਤੁਸੀਂ ਵੇਖੋਗੇ, ਇੱਕ ਵਿਜੇ ਜਲੂਸ ਜਿਹੜਾ ਹੈਗਾ ਕੱਢਿਆ ਜਾ ਰਿਹਾ ਹੈ, ਵਿਜੇ ਰੈਲੀ ਜਿਹੜੀ ਕੱਢੀ ਜਾ ਰਹੀ ਹੈ। ਤਾਂ ਲੋਕਾਂ ਦਾ ਭਾਰੀ ਇਕੱਠ ਜਿਹੜਾ ਹੈਗਾ Dimpy Dhillon ਦੇ ਨਾਲ ਇੱਥੇ ਤੁਰਦਾ ਹੋਇਆ ਨਜ਼ਰ ਆ ਰਿਹਾ ਹੈ। ਨੱਚ ਗਾ ਕੇ ਲੋਕ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਨਜ਼ਰ ਆ ਰਹੇ ਨੇ। ਤਾਂ ਕਾਫੀ ਲੰਬੇ ਸਮੇਂ ਤੋਂ ਬਾਅਦ Dimpy Dhillon ਨੂੰ ਜਿੱਤ ਪ੍ਰਾਪਤ ਹੋਈ ਹੈ। ਪਿਛਲੀ ਵਾਰ ਕੁਝ ਵੋਟਾਂ ਤੋਂ ਰਹਿ ਗਏ ਸੀਗੇ, ਪਰ ਇਸ ਵਾਰ ਜਿਹੜੀ ਹੈਗੀ ਹੈ ਜਿਹੜੀ ਇੱਕ ਵੱਡੀ ਲੀਡ ਉਹਨਾਂ ਨੇ ਪ੍ਰਾਪਤ ਕੀਤੀ ਹੈ, ਉਸ ਦੇ ਨਾਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਦਾ ਨਜ਼ਰ ਆਇਆ ਹੈ। ਤਾਂ ਪੂਰੇ ਪੰਜਾਬ ਵਿੱਚੋਂ ਚਾਰ ਜਗ੍ਹਾ ਤੋਂ ਤਿੰਨ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਤਾਂ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਹੈ ਉਹਨਾਂ ਨੂੰ ਮਿਲਿਆ ਹੈ।
ਵੱਡਾ ਇੱਕ ਜਲੂਸ ਜਿਹੜਾ ਹੈਗਾ ਉਹ ਕੱਢਿਆ ਗਿਆ। ਤਾਂ ਵੇਖ ਸਕਦੇ ਹੋ ਲੋਕੀ ਇੱਥੇ ਵੀ ਦਾ ਨਿਸ਼ਾਨ ਬਣਾਉਂਦੇ ਹੋਏ, ਵਿਜੇ ਦਾ ਨਿਸ਼ਾਨ, ਵਿਕਟਰੀ ਬਣਾਉਂਦੇ ਹੋਏ ਨਜ਼ਰ ਆਉਣਗੇ। ਤਾਂ ਇਹ ਤਸਵੀਰਾਂ Gidderbaha ਦੀਆਂ ਨੇ। ਹੋਲੀ ਖੇਡੀ ਗਈ ਹੈ, ਗੁਲਾਲ ਉਡਾਏ ਗਏ ਨੇ, ਢੋਲ ਦੀ ਥਾਪ ਤੇ ਭੰਗੜੇ ਪਾਏ ਗਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਸਮਰਥਕ ਨੇ Dimpy Dhillon ਦੇ, ਜਿਨ੍ਹਾਂ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਅਤੇ ਆਪਣੇ ਉਮੀਦਵਾਰ ਨੂੰ ਜਿਤਾਇਆ ਹੈ। ਤਾਂ ਵੇਖ ਸਕਦੇ ਹੋ ਲੋਕਾਂ ਦਾ ਵੱਡਾ ਹਜੂਮ ਤੁਹਾਨੂੰ ਨਜ਼ਰ ਆਵੇਗਾ, ਵੀ ਦਾ ਨਿਸ਼ਾਨ ਬਣਾਉਂਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਪਿਆਰ ਹੈਗਾ ਜਿਹੜਾ Dimpy Dhillon ਨੇ ਖੱਟਿਆ ਹੈ, ਜਿਸ ਦੇ ਸਦਕੇ ਅੱਜ ਵੱਡੀ ਜਿੱਤ ਜਿਹੜੀ ਹੈ ਉਹਨਾਂ ਨੂੰ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਰਾਜਨੀਤੀ ਵਿੱਚ Dimpy Dhillon ਜਿਹੜੇ ਨੇ ਆਪਣੀ ਕਿਸਮਤ ਅਜਮਾ ਰਹੇ ਸੀਗੇ, ਪਰ ਹੁਣ ਜਿਹੜੀ ਜਿੱਤ ਉਹਨਾਂ ਨੂੰ ਮਿਲੀ ਹੈ ਉਹ ਜਿਹੜੀ ਹੈਗੀ ਹੈ ਬਾਕਮਾਲ ਹੈ। 12,000 ਤੋਂ ਉੱਤੇ ਦੀ ਲੀਡ ਜਿਹੜੀ ਹੈ ਉਹਨਾਂ ਨੇ ਪ੍ਰਾਪਤ ਕੀਤੀ ਹੈ। ਤਾਂ ਵੇਖ ਸਕਦੇ ਹੋ ਹੱਥ ਜੋੜ ਕੇ ਨਿਮਰਤਾ ਦੇ ਨਾਲ Dimpy Dhillon ਲੋਕਾਂ ਦਾ ਅਭਿਵਾਦਨ ਸਵੀਕਾਰ ਕਰਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ Gidderbaha ਦੀ ਹੈ, ਜਿੱਥੇ ਕਿ ਤਮਾਮ ਲੋਕ ਜਿਹੜੇ ਨੇ ਸੜਕਾਂ ਦੇ ਉਤਰੇ ਨੇ, ਫੁੱਲਾਂ ਦੀ ਵਰਖਾ ਜਿਹੜੀ ਹੈਗੀ ਹੈ Dimpy Dhillon ਤੇ ਇਸ ਵਕਤ ਕੀਤੀ ਜਾ ਰਹੀ ਹੈ। ਨਾਲ ਤਮਾਮ ਵਿਧਾਇਕ ਜਿਹੜੇ ਨੇ ਉਹ ਮੌਜੂਦ ਨੇ, ਅਮੋਲਕ ਸਿੰਘ ਮੌਜੂਦ ਨੇ, ਲਾਡੀ ਧੌਂਸ ਜਿਹੜੇ ਨੇ ਉਹ ਮੌਜੂਦ ਨੇ। ਤਾਂ ਇਹ ਜਿੱਤ ਦੀ ਤਸਵੀਰ ਹੈ, ਵਿਕਟਰੀ ਦੀ ਤਸਵੀਰ ਹੈ, ਜੋ ਕਿ ਇਸ ਵਕਤ ਤੁਸੀਂ Gidderbaha ਦੀਆਂ ਸੜਕਾਂ ਤੇ ਵੇਖ ਰਹੇ ਹੋ, ਜੋ ਕਿ ਇਸ ਵਕਤ ਸਮਰਥਕ ਉਤਰੇ ਨੇ, ਸਮਰਥਕਾਂ ਦੇ ਉੱਤੇ ਫੁੱਲ ਬਰਸਾਉਂਦੇ ਹੋਏ, ਪੈਸਿਆਂ ਦੀ ਵਰਖਾ ਕਰਦੇ ਹੋਏ Dimpy Dhillon ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ ਹੈ, ਆਪਣੇ ਹਾਰ ਲੋਕਾਂ ਦੇ ਪੇਸ਼ ਕਰਦੇ ਹੋਏ। ਤਾਂ ਇਹ ਤਸਵੀਰ ਵੇਖ ਸਕਦੇ ਹੋ, ਲੋਕਾਂ ਨੂੰ ਆਪਣਾ ਪਿਆਰ ਲੁਟਾਉਂਦੇ ਹੋਏ Dimpy Dhillon ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ ਹੈਗੀ ਹੈ, ਜੋ ਕਿ ਤਸਵੀਰ ਇਸ ਵਕਤ ਤੁਹਾਨੂੰ ਨਜ਼ਰ ਆਏਗਾ। ਤਾਂ ਵਿਕਟਰੀ ਬਣਾਉਂਦੇ ਹੋਏ Dimpy Dhillon ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਵੱਖਰੀ ਤਸਵੀਰ ਜਿਹੜੀ ਹੈਗੀ ਹੈ Gidderbaha ਦੀ ਤਸਵੀਰ ਹੈ। ਤਾਂ ਤਮਾਮ ਲੋਕ ਜਿਹੜੇ ਇਸ ਵਕਤ ਮੌਜੂਦ ਨੇ, ਤਾਂ ਵੇਖ ਸਕਦੇ ਹੋ ਤਸਵੀਰ, ਲੋਕਾਂ ਵੱਲੋਂ ਗੁਲਾਲ ਉਡਾਏ ਜਾ ਰਹੇ ਨੇ, ਹੋਲੀ ਖੇਡੀ ਜਾ ਰਹੀ ਹੈ। ਤਾਂ ਵੱਡਾ ਇਕੱਠ ਜਿਹੜਾ ਹੈਗਾ ਇਸ ਵਕਤ ਤੁਹਾਨੂੰ ਇੱਥੇ ਉਹ ਨਜ਼ਰ ਆਵੇਗਾ। ਤਾਂ ਹੋਲੀ ਖੇਡੀ ਗਈ ਹੈ, ਤਮਾਮ ਚਿਹਰੇ ਖੁਸ਼ੀ ਨਾਲ ਰੰਗੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈ Gidderbaha ਦੀ ਸੜਕਾਂ ਦੀ ਤਸਵੀਰ ਹੈ, ਜਿੱਥੇ ਕਿ Dimpy Dhillon ਇਸ ਵਕਤ ਜਿਹੜੇ ਨੇ ਮੈਦਾਨ ਵਿੱਚ ਸੀਗੇ, ਵੱਡੀ ਜਿੱਤ ਉਹਨਾਂ ਨੂੰ ਪ੍ਰਾਪਤ ਹੋਈ ਹੈ। ਤਾਂ ਜਿੱਤ ਦਾ ਜਸ਼ਨ ਜਿਹੜਾ ਹੈ ਉਹ ਇਸ ਵਕਤ ਤੁਹਾਨੂੰ ਇੱਥੇ ਨਜ਼ਰ ਆਵੇਗਾ। ਤਮਾਮ ਤਸਵੀਰਾਂ ਜਿਹੜੀਆਂ ਨੇ Gidderbaha ਦੀ ਤਸਵੀਰ ਹੈ, ਜਿੱਥੇ ਵੇਖੋਗੇ ਕਿ ਵੱਡਾ ਇਕੱਠ ਜੇਕਰ ਇਸ ਪਾਸੇ ਨਜ਼ਰ ਮਾਰੀਏ ਆਪਾਂ ਤਾਂ ਜਿੱਥੋਂ ਤੱਕ ਕੈਮਰੇ ਦੀ ਨਜ਼ਰ ਜਾਂਦੀ ਹੈ ਤੁਹਾਨੂੰ ਉੱਥੇ ਇਹਨਾਂ ਦੇ ਸਮਰਥਕ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਉਣਗੇ। ਤਾਂ ਵੀ ਦਾ ਨਿਸ਼ਾਨ ਬਣਾਉਂਦੇ ਹੋਏ ਸਮਰਥਕ ਜਿਹੜੇ ਨੇ ਤੁਹਾਨੂੰ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ Gidderbaha ਦੀ ਤਸਵੀਰ ਹੈ, ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੇ ਲੀਡਰ Dimpy Dhillon ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਦੇ ਸਮਰਥਕ ਜਿਹੜੇ ਨੇ ਇਸ ਵਕਤ ਸੜਕਾਂ ਤੇ ਉਤਰੇ ਹੋਏ ਨੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Gidderbaha ਦੀ ਸੜਕਾਂ ਤੇ ਇਸ ਵਕਤ ਇਹੀ ਨਜ਼ਾਰਾ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ। ਅੰਮ੍ਰਿਤਾ ਵੜਿੰਗ ਨੂੰ ਕਰਾਰੀ ਸ਼ਿਕਸਤ ਜਿਹੜੀ ਹੈਗੀ ਉਹ ਦਿੱਤੀ ਗਈ ਹੈ। ਤਾਂ Sunny Dhillon ਜਿਹੜੇ ਨੇ ਇਸ ਵਕਤ ਲੋਕਾਂ ਨੂੰ ਨਤਮਸਤਕ ਹੁੰਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ, ਤਾਂ 20 ਦਾ ਨਿਸ਼ਾਨ ਬਣਾਉਂਦੇ ਹੋਏ। ਤਾਂ ਇਹ Sunny Dhillon ਨੇ ਜਿਨ੍ਹਾਂ ਦਾ ਚਿਹਰਾ ਜਿਹੜਾ ਇਸ ਵਾਰ ਥਾਪੀ ਜਿਹੜੀ ਹੈ Dimpy Dhillon ਨੇ ਥਾਪੀ ਮਾਰੀ ਇੱਥੇ, ਅਤੇ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ Sunny Dhillon ਦੀ ਥਾਪੀ ਜਿਹੜੀ ਹੈਗੀ ਹੈ ਉਹਨਾਂ ਨੇ ਮਾਰੀ ਹੈ ਅਤੇ ਇੱਕ ਜਿੱਤ ਦਾ ਜਸ਼ਨ ਜਿਹੜਾ ਹੈ ਉਹ ਇੱਥੇ ਮਨਾਇਆ ਗਿਆ ਹੈ। ਤਾਂ ਇੱਕ ਵਾਰ ਹੋਰ ਥਾਪੀ ਤੁਹਾਨੂੰ ਮਾਰਦੇ ਆ। ਥਾਪੀ ਦੇਖ ਸਕਦੇ ਤੁਸੀਂ, ਇਹ ਥਾਪੀ ਹੈ Sunny Dhillon ਦੀ ਜੋ ਕਿ ਮਾਰੀ ਗਈ ਹੈ। ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਸੀਗੇ ਅਤੇ ਇਸ ਵਕਤ ਜਿੱਤ ਦਾ ਸਿਹਰਾ ਜਿਹੜਾ ਹੈ ਲੋਕਾਂ ਨੇ ਉਹਨਾਂ ਦੇ ਸਿਰ ਤੇ ਬੰਨਿਆ ਹੈ। ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ, ਤਾਂ ਲੋਕਾਂ ਨੂੰ ਪਿਆਰ ਲੁਟਾਉਂਦੇ ਹੋਏ Sunny Dhillon ਤੁਹਾਨੂੰ ਨਜ਼ਰ ਆਉਣਗੇ, ਜਿੱਥੇ ਕਿ ਲੋਕਾਂ ਵੱਲੋਂ ਭਰਪੂਰ ਪਿਆਰ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਗਿਆ ਹੈ। ਤਾਂ ਛੱਤਾਂ ਤੇ ਖੜੇ ਹੋ ਕੇ ਲੋਕ ਜਿਹੜੇ ਨੇ ਉਹਨਾਂ ਦਾ ਅਭਿਵਾਦਨ ਕਰਦੇ ਨਜ਼ਰ ਆ ਰਹੇ ਨੇ ਅਤੇ Sunny Dhillon ਜਿਹੜੇ ਨੇ ਲੋਕਾਂ ਦੇ ਨਤਮਸਤਕ ਹੁੰਦੇ ਹੋਏ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਸਵੀਰ ਜਿਹੜੀ ਹੈ ਜੇਕਰ ਦੂਰ ਤੱਕ ਆਪਾਂ ਨਜ਼ਰ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਜਿੱਥੋਂ ਤੱਕ ਨਜ਼ਰ ਆਉਂਦੀ ਹੈ ਤੁਹਾਨੂੰ ਉੱਥੇ ਇਹਨਾਂ ਸਮਰਥਕਾਂ ਦੀ ਜਿੱਤ ਤੋਂ ਬਾਅਦ ਜਿਹੜੀ ਖੁਸ਼ੀ ਹੈ ਉਸ ਨਾਲ ਲੱਦੀਆਂ ਹੋਈਆਂ ਟਰਾਲੀਆਂ ਤੁਹਾਨੂੰ, ਜੀਪਾਂ ਤੁਹਾਨੂੰ ਨਜ਼ਰ ਆਉਣਗੀਆਂ। ਤਾਂ ਇਹ ਵੱਖਰੀ ਤਸਵੀਰ ਤੁਸੀਂ Gidderbaha ਤੋਂ ਵੇਖ ਰਹੇ ਹੋ, ਜਿੱਥੇ ਕਿ ਇੱਕ ਸ਼ਾਨਦਾਰ ਜਿੱਤ ਜਿਹੜੀ ਹੈ ਉਹ ਪ੍ਰਾਪਤ ਕੀਤੀ ਹੈ ਅਤੇ Gidderbaha ਦੇ ਲੋਕਾਂ ਨੇ ਇਸ ਵਾਰ ਆਪਣਾ ਭਰੋਸਾ ਜਿਹੜਾ ਹੈ Dimpy Dhillon ਤੇ ਜਤਾਇਆ ਹੈ ਅਤੇ ਇੱਕ ਵੱਡੀ ਲੀਡ ਜਿਹੜੀ ਹੈ ਉਹ Dimpy Dhillon ਨੂੰ ਪ੍ਰਾਪਤ ਹੋਈ ਹੈ ਅਤੇ ਵਿਧਾਨ ਸਭਾ ਦੀ ਪੌੜੀਆਂ ਜਿਹੜੀਆਂ ਇਸ ਵਾਰ ਕਾਫੀ ਲੰਬੇ ਸਮੇਂ ਤੋਂ ਬਾਅਦ ਜਿਹੜਾ Dimpy Dhillon ਨੂੰ Gidderbaha ਦੇ ਲੋਕ ਚੜਾਉਣ ਜਾ ਰਹੇ ਨੇ। ਕਾਫੀ ਵੱਡੀ ਲੀਡ ਜਿਹੜੀ ਹੈ Dimpy Dhillon ਨੂੰ ਪ੍ਰਾਪਤ ਹੋਈ ਹੈ। ਦੂਰ ਤੱਕ ਨਜ਼ਰ ਮਾਰੀਏ ਤਾਂ ਉਹਨਾਂ ਸਮਰਥਕਾਂ ਦੀਆਂ ਵੱਡੀਆਂ ਲਾਈਨਾਂ ਨਜ਼ਰ ਆ ਰਹੀਆਂ ਨੇ ਅਤੇ ਕਿਹਾ ਜਾਂਦਾ ਹੈ ਕਿ Dimpy Dhillon ਇੱਕ ਇਮਾਨਦਾਰ ਅਤੇ ਇੱਕ ਜਿਹੜੇ ਨੇ ਬੜੇ ਹੀ ਸੁਲਝੇ ਹੋਏ ਇਨਸਾਨ ਨੇ। ਤਾਂ ਉਹਨਾਂ ਦੀ ਸਾਦਗੀ ਨੂੰ ਲੋਕਾਂ ਨੇ ਸਿਜਦਾ ਕੀਤਾ ਹੈ ਅਤੇ ਆਪਣਾ ਲੀਡਰ ਚੁਣਿਆ ਹੈ। ਫਿਲਹਾਲ ਵੇਖਦੇ ਹਾਂ ਕਿ Dimpy Dhillon ਲੋਕਾਂ ਦੀ ਉਮੀਦਾਂ ਤੇ ਕਿੰਨੇ ਕੁ ਖਰੇ ਉਤਰ ਪਾਉਂਦੇ ਨੇ। Gidderbaha ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV। ਦੇ Gidderbaha ਤੋਂ ਉਮੀਦਵਾਰ Dimpy Dhillon ਵੱਲੋਂ ਵੱਡੀ ਜਿੱਤ ਜਿਹੜੀ ਹੈ ਪ੍ਰਾਪਤ ਕਰ ਲਈ ਗਈ ਹੈ। ਤਾਂ ਜਿੱਤ ਤੋਂ ਬਾਅਦ ਇੱਕ ਵਿਜੇ ਜਲੂਸ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਵਿੱਚ ਤੁਹਾਨੂੰ ਸਮਰਥਕ ਜਿਹੜੇ ਨੇ ਇੱਥੇ ਨਜ਼ਰ ਆਉਣਗੇ। ਤਾਂ ਤਸਵੀਰਾਂ ਤੁਸੀਂ ਵੇਖੋਗੇ, ਇੱਕ ਵਿਜੇ ਜਲੂਸ ਜਿਹੜਾ ਹੈਗਾ ਕੱਢਿਆ ਜਾ ਰਿਹਾ ਹੈ, ਵਿਜੇ ਰੈਲੀ ਜਿਹੜੀ ਕੱਢੀ ਜਾ ਰਹੀ ਹੈ। ਤਾਂ ਲੋਕਾਂ ਦਾ ਭਾਰੀ ਇਕੱਠ ਜਿਹੜਾ ਹੈਗਾ Dimpy Dhillon ਦੇ ਨਾਲ ਇੱਥੇ ਤੁਰਦਾ ਹੋਇਆ ਨਜ਼ਰ ਆ ਰਿਹਾ ਹੈ। ਨੱਚ ਗਾ ਕੇ ਲੋਕ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਨਜ਼ਰ ਆ ਰਹੇ ਨੇ।
ਤਾਂ ਕਾਫੀ ਲੰਬੇ ਸਮੇਂ ਤੋਂ ਬਾਅਦ Dimpy Dhillon ਨੂੰ ਜਿੱਤ ਪ੍ਰਾਪਤ ਹੋਈ ਹੈ। ਪਿਛਲੀ ਵਾਰ ਕੁਝ ਵੋਟਾਂ ਤੋਂ ਰਹਿ ਗਏ ਸੀਗੇ, ਪਰ ਇਸ ਵਾਰ ਜਿਹੜੀ ਹੈਗੀ ਹੈ, ਜਿਹੜੀ ਇੱਕ ਵੱਡੀ ਲੀਡ ਉਹਨਾਂ ਨੇ ਪ੍ਰਾਪਤ ਕੀਤੀ ਹੈ, ਉਸ ਦੇ ਨਾਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਦਾ ਨਜ਼ਰ ਆਇਆ ਹੈ। ਤਾਂ ਪੂਰੇ ਪੰਜਾਬ ਵਿੱਚੋਂ ਚਾਰ ਜਗ੍ਹਾ ਤੋਂ ਤਿੰਨ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਤਾਂ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਹੈ ਉਹਨਾਂ ਨੂੰ ਮਿਲਿਆ ਹੈ। ਵੱਡਾ ਇੱਕ ਜਲੂਸ ਜਿਹੜਾ ਹੈਗਾ ਉਹ ਕੱਢਿਆ ਗਿਆ। ਤਾਂ ਵੇਖ ਸਕਦੇ ਹੋ, ਲੋਕੀ ਇੱਥੇ ਵੀ ਦਾ ਨਿਸ਼ਾਨ ਬਣਾਉਂਦੇ ਹੋਏ, ਵਿਜੇ ਦਾ ਨਿਸ਼ਾਨ, ਵਿਕਟਰੀ ਬਣਾਉਂਦੇ ਹੋਏ ਨਜ਼ਰ ਆਉਣਗੇ। ਤਾਂ ਇਹ ਤਸਵੀਰਾਂ Gidderbaha ਦੀਆਂ ਨੇ। ਹੋਲੀ ਖੇਡੀ ਗਈ ਹੈ, ਗੁਲਾਲ ਉਡਾਏ ਗਏ ਨੇ, ਢੋਲ ਦੀ ਥਾਪ ਤੇ ਭੰਗੜੇ ਪਾਏ ਗਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਸਮਰਥਕ ਨੇ Dimpy Dhillon ਦੇ, ਜਿਨ੍ਹਾਂ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਅਤੇ ਆਪਣੇ ਉਮੀਦਵਾਰ ਨੂੰ ਜਿਤਾਇਆ ਹੈ। ਤਾਂ ਵੇਖ ਸਕਦੇ ਹੋ, ਲੋਕਾਂ ਦਾ ਵੱਡਾ ਹਜੂਮ ਤੁਹਾਨੂੰ ਨਜ਼ਰ ਆਵੇਗਾ, ਵੀ ਦਾ ਨਿਸ਼ਾਨ ਬਣਾਉਂਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਪਿਆਰ ਹੈਗਾ ਜਿਹੜਾ Dimpy Dhillon ਨੇ ਖੱਟਿਆ ਹੈ, ਜਿਸ ਦੇ ਸਦਕੇ ਅੱਜ ਵੱਡੀ ਜਿੱਤ ਜਿਹੜੀ ਹੈ ਉਹਨਾਂ ਨੂੰ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਰਾਜਨੀਤੀ ਵਿੱਚ Dimpy Dhillon ਜਿਹੜੇ ਨੇ ਆਪਣੀ ਕਿਸਮਤ ਅਜਮਾ ਰਹੇ ਸੀਗੇ, ਪਰ ਹੁਣ ਜਿਹੜੀ ਜਿੱਤ ਉਹਨਾਂ ਨੂੰ ਮਿਲੀ ਹੈ ਉਹ ਜਿਹੜੀ ਹੈਗੀ ਹੈ ਬਾਕਮਾਲ ਹੈ। 12,000 ਤੋਂ ਉੱਤੇ ਦੀ ਲੀਡ ਜਿਹੜੀ ਹੈ ਉਹਨਾਂ ਨੇ ਪ੍ਰਾਪਤ ਕੀਤੀ ਹੈ। ਤਾਂ ਵੇਖ ਸਕਦੇ ਹੋ, ਹੱਥ ਜੋੜ ਕੇ ਨਿਮਰਤਾ ਦੇ ਨਾਲ Dimpy Dhillon ਲੋਕਾਂ ਦਾ ਅਭਿਵਾਦਨ ਸਵੀਕਾਰ ਕਰਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ Gidderbaha ਦੀ ਹੈ, ਜਿੱਥੇ ਕਿ ਤਮਾਮ ਲੋਕ ਜਿਹੜੇ ਨੇ ਸੜਕਾਂ ਦੇ ਉਤਰੇ ਨੇ। ਫੁੱਲਾਂ ਦੀ ਵਰਖਾ ਜਿਹੜੀ ਹੈਗੀ ਹੈ Dimpy Dhillon ਤੇ ਇਸ ਵਕਤ ਕੀਤੀ ਜਾ ਰਹੀ ਹੈ। ਨਾਲ ਤਮਾਮ ਵਿਧਾਇਕ ਜਿਹੜੇ ਨੇ ਉਹ ਮੌਜੂਦ ਨੇ, ਅਮੋਲਕ ਸਿੰਘ ਮੌਜੂਦ ਨੇ, ਲਾਡੀ ਧੌਂਸ ਜਿਹੜੇ ਨੇ ਉਹ ਮੌਜੂਦ ਨੇ। ਤਾਂ ਇਹ ਜਿੱਤ ਦੀ ਤਸਵੀਰ ਹੈ, ਵਿਕਟਰੀ ਦੀ ਤਸਵੀਰ ਹੈ, ਜੋ ਕਿ ਇਸ ਵਕਤ ਤੁਸੀਂ Gidderbaha ਦੀਆਂ ਸੜਕਾਂ ਤੇ ਵੇਖ ਰਹੇ ਹੋ, ਜੋ ਕਿ ਇਸ ਵਕਤ ਸਮਰਥਕ ਉਤਰੇ ਨੇ। ਸਮਰਥਕਾਂ ਦੇ ਉੱਤੇ ਫੁੱਲ ਬਰਸਾਉਂਦੇ ਹੋਏ, ਪੈਸਿਆਂ ਦੀ ਵਰਖਾ ਕਰਦੇ ਹੋਏ Dimpy Dhillon ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ ਹੈ, ਆਪਣੇ ਹਾਰ ਲੋਕਾਂ ਦੇ ਪੇਸ਼ ਕਰਦੇ ਹੋਏ। ਤਾਂ ਇਹ ਤਸਵੀਰ ਵੇਖ ਸਕਦੇ ਹੋ, ਲੋਕਾਂ ਨੂੰ ਆਪਣਾ ਪਿਆਰ ਲੁਟਾਉਂਦੇ ਹੋਏ Dimpy Dhillon ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ ਹੈਗੀ ਹੈ, ਜੋ ਕਿ ਤਸਵੀਰ ਇਸ ਵਕਤ ਤੁਹਾਨੂੰ ਨਜ਼ਰ ਆਏਗਾ। ਤਾਂ ਵਿਕਟਰੀ ਬਣਾਉਂਦੇ ਹੋਏ Dimpy Dhillon ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਵੱਖਰੀ ਤਸਵੀਰ ਜਿਹੜੀ ਹੈਗੀ ਹੈ Gidderbaha ਦੀ ਤਸਵੀਰ ਹੈ। ਤਾਂ ਤਮਾਮ ਲੋਕ ਜਿਹੜੇ ਇਸ ਵਕਤ ਮੌਜੂਦ ਨੇ, ਤਾਂ ਵੇਖ ਸਕਦੇ ਹੋ ਤਸਵੀਰ, ਲੋਕਾਂ ਵੱਲੋਂ ਗੁਲਾਲ ਉਡਾਏ ਜਾ ਰਹੇ ਨੇ, ਹੋਲੀ ਖੇਡੀ ਜਾ ਰਹੀ ਹੈ। ਤਾਂ ਵੱਡਾ ਇਕੱਠ ਜਿਹੜਾ ਹੈਗਾ ਇਸ ਵਕਤ ਤੁਹਾਨੂੰ ਇੱਥੇ ਉਹ ਨਜ਼ਰ ਆਵੇਗਾ। ਤਾਂ ਹੋਲੀ ਖੇਡੀ ਗਈ ਹੈ, ਤਮਾਮ ਚਿਹਰੇ ਖੁਸ਼ੀ ਨਾਲ ਰੰਗੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈ ਗਿੱਦੜਬਾਹੇ ਦੀ ਸੜਕਾਂ ਦੀ ਤਸਵੀਰ ਹੈ, ਜਿੱਥੇ ਕਿ Dimpy Dhillon ਇਸ ਵਕਤ ਜਿਹੜੇ ਨੇ ਮੈਦਾਨ ਵਿੱਚ ਸੀਗੇ। ਵੱਡੀ ਜਿੱਤ ਉਹਨਾਂ ਨੂੰ ਪ੍ਰਾਪਤ ਹੋਈ ਹੈ। ਤਾਂ ਜਿੱਤ ਦਾ ਜਸ਼ਨ ਜਿਹੜਾ ਹੈ ਉਹ ਇਸ ਵਕਤ ਤੁਹਾਨੂੰ ਇੱਥੇ ਨਜ਼ਰ ਆਵੇਗਾ। ਤਮਾਮ ਤਸਵੀਰਾਂ ਜਿਹੜੀਆਂ ਨੇ, Gidderbaha ਦੀ ਤਸਵੀਰ ਹੈ, ਜਿੱਥੇ ਵੇਖੋਗੇ ਕਿ ਵੱਡਾ ਇਕੱਠ ਜੇਕਰ ਇਸ ਪਾਸੇ ਨਜ਼ਰ ਮਾਰੀਏ ਆਪਾਂ ਤਾਂ ਜਿੱਥੋਂ ਤੱਕ ਕੈਮਰੇ ਦੀ ਨਜ਼ਰ ਜਾਂਦੀ ਹੈ, ਤੁਹਾਨੂੰ ਉੱਥੇ ਇਹਨਾਂ ਦੇ ਸਮਰਥਕ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਉਣਗੇ। ਤਾਂ ਵੀ ਦਾ ਨਿਸ਼ਾਨ ਬਣਾਉਂਦੇ ਹੋਏ ਸਮਰਥਕ ਜਿਹੜੇ ਨੇ ਤੁਹਾਨੂੰ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਗਿੱਦੜਬਾਹੇ ਦੀ ਤਸਵੀਰ ਹੈ, ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੇ ਲੀਡਰ Dimpy Dhillon ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਦੇ ਸਮਰਥਕ ਜਿਹੜੇ ਨੇ ਇਸ ਵਕਤ ਸੜਕਾਂ ਤੇ ਉਤਰੇ ਹੋਏ ਨੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ Gidderbaha ਦੀ ਸੜਕਾਂ ਤੇ ਇਸ ਵਕਤ ਇਹੀ ਨਜ਼ਾਰਾ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ। ਅੰਮ੍ਰਿਤਾ ਵੜਿੰਗ ਨੂੰ ਕਰਾਰੀ ਸ਼ਿਕਸਤ ਜਿਹੜੀ ਹੈਗੀ ਉਹ ਦਿੱਤੀ ਗਈ ਹੈ। ਤਾਂ Sunny Dhillon ਜਿਹੜੇ ਨੇ ਇਸ ਵਕਤ ਲੋਕਾਂ ਨੂੰ ਨਤਮਸਤਕ ਹੁੰਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ, ਤਾਂ ਵੀ ਦਾ ਨਿਸ਼ਾਨ ਬਣਾਉਂਦੇ ਹੋਏ। ਤਾਂ ਇਹ Sunny Dhillon ਨੇ ਜਿਨ੍ਹਾਂ ਦਾ ਚਿਹਰਾ ਜਿਹੜਾ ਇਸ ਵਾਰ ਥਾਪੀ ਜਿਹੜੀ ਹੈ Dimpy Dhillon ਨੇ ਥਾਪੀ ਮਾਰੀ ਇੱਥੇ, ਅਤੇ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ Sunny Dhillon ਦੀ ਥਾਪੀ ਜਿਹੜੀ ਹੈਗੀ ਹੈ ਉਹਨਾਂ ਨੇ ਮਾਰੀ ਹੈ ਅਤੇ ਇੱਕ ਜਿੱਤ ਦਾ ਜਸ਼ਨ ਜਿਹੜਾ ਹੈ ਉਹ ਇੱਥੇ ਮਨਾਇਆ ਗਿਆ ਹੈ। ਤਾਂ ਇੱਕ ਵਾਰ ਹੋਰ ਥਾਪੀ ਤੁਹਾਨੂੰ ਮਾਰਦੇ ਆ, ਥਾਪੀ ਦੇਖ ਸਕਦੇ ਤੁਸੀਂ, ਇਹ ਥਾਪੀ ਹੈ Sunny Dhillon ਦੀ ਜੋ ਕਿ ਮਾਰੀ ਗਈ ਹੈ। ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਸੀਗੇ ਅਤੇ ਇਸ ਵਕਤ ਜਿੱਤ ਦਾ ਸਿਹਰਾ ਜਿਹੜਾ ਹੈ ਲੋਕਾਂ ਨੇ ਉਹਨਾਂ ਦੇ ਸਿਰ ਤੇ ਬੰਨਿਆ ਹੈ। ਤਸਵੀਰ ਜਿਹੜੀ ਹੈਗੀ ਹੈ Dimpy Dhillon ਦੀ, ਤਾਂ ਲੋਕਾਂ ਨੂੰ ਪਿਆਰ ਲੁਟਾਉਂਦੇ ਹੋਏ Sunny Dhillon ਤੁਹਾਨੂੰ ਨਜ਼ਰ ਆਉਣਗੇ, ਜਿੱਥੇ ਕਿ ਲੋਕਾਂ ਵੱਲੋਂ ਭਰਪੂਰ ਪਿਆਰ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਗਿਆ ਹੈ। ਤਾਂ ਛੱਤਾਂ ਤੇ ਖੜੇ ਹੋ ਕੇ ਲੋਕ ਜਿਹੜੇ ਨੇ ਉਹਨਾਂ ਦਾ ਅਭਿਵਾਦਨ ਕਰਦੇ ਨਜ਼ਰ ਆ ਰਹੇ ਨੇ ਅਤੇ Sunny Dhillon ਜਿਹੜੇ ਨੇ ਲੋਕਾਂ ਦੇ ਨਤਮਸਤਕ ਹੁੰਦੇ ਹੋਏ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਸਵੀਰ ਜਿਹੜੀ ਹੈ ਜੇਕਰ ਦੂਰ ਤੱਕ ਆਪਾਂ ਨਜ਼ਰ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਜਿੱਥੋਂ ਤੱਕ ਨਜ਼ਰ ਆਉਂਦੀ ਹੈ ਤੁਹਾਨੂੰ ਉੱਥੇ ਇਹਨਾਂ ਸਮਰਥਕਾਂ ਦੀ ਜਿੱਤ ਤੋਂ ਬਾਅਦ ਜਿਹੜੀ ਖੁਸ਼ੀ ਹੈ ਉਸ ਨਾਲ ਲੱਦੀਆਂ ਹੋਈਆਂ ਟਰਾਲੀਆਂ ਤੁਹਾਨੂੰ, ਜੀਪਾਂ ਤੁਹਾਨੂੰ ਨਜ਼ਰ ਆਉਣਗੀਆਂ। ਤਾਂ ਇਹ ਵੱਖਰੀ ਤਸਵੀਰ ਤੁਸੀਂ Gidderbaha ਤੋਂ ਵੇਖ ਰਹੇ ਹੋ, ਜਿੱਥੇ ਕਿ ਇੱਕ ਸ਼ਾਨਦਾਰ ਜਿੱਤ ਜਿਹੜੀ ਹੈ ਉਹ ਪ੍ਰਾਪਤ ਕੀਤੀ ਹੈ ਅਤੇ Gidderbaha ਦੇ ਲੋਕਾਂ ਨੇ ਇਸ ਵਾਰ ਆਪਣਾ ਭਰੋਸਾ ਜਿਹੜਾ ਹੈ Dimpy Dhillon ਤੇ ਜਤਾਇਆ ਹੈ ਅਤੇ ਇੱਕ ਵੱਡੀ ਲੀਡ ਜਿਹੜੀ ਹੈ ਉਹ Dimpy Dhillon ਨੂੰ ਪ੍ਰਾਪਤ ਹੋਈ ਹੈ ਅਤੇ ਵਿਧਾਨ ਸਭਾ ਦੀ ਪੌੜੀਆਂ ਜਿਹੜੀਆਂ ਇਸ ਵਾਰ ਕਾਫੀ ਲੰਬੇ ਸਮੇਂ ਤੋਂ ਬਾਅਦ ਜਿਹੜਾ Dimpy Dhillon ਨੂੰ Gidderbaha ਦੇ ਲੋਕ ਚੜਾਉਣ ਜਾ ਰਹੇ ਨੇ। ਕਾਫੀ ਵੱਡੀ ਲੀਡ ਜਿਹੜੀ ਹੈ Dimpy Dhillon ਨੂੰ ਪ੍ਰਾਪਤ ਹੋਈ ਹੈ। ਦੂਰ ਤੱਕ ਨਜ਼ਰ ਮਾਰੀਏ ਤਾਂ ਉਹਨਾਂ ਸਮਰਥਕਾਂ ਦੀਆਂ ਵੱਡੀਆਂ ਲਾਈਨਾਂ ਨਜ਼ਰ ਆ ਰਹੀਆਂ ਨੇ ਅਤੇ ਕਿਹਾ ਜਾਂਦਾ ਹੈ ਕਿ Dimpy Dhillon ਇੱਕ ਇਮਾਨਦਾਰ ਅਤੇ ਇੱਕ ਜਿਹੜੇ ਨੇ ਬੜੇ ਹੀ ਸੁਲਝੇ ਹੋਏ ਇਨਸਾਨ ਨੇ। ਤਾਂ ਉਹਨਾਂ ਦੀ ਸਾਦਗੀ ਨੂੰ ਲੋਕਾਂ ਨੇ ਸਿਜਦਾ ਕੀਤਾ ਹੈ ਅਤੇ ਆਪਣਾ ਲੀਡਰ ਚੁਣਿਆ ਹੈ। ਫਿਲਹਾਲ ਵੇਖਦੇ ਹਾਂ ਕਿ Dimpy Dhillon ਲੋਕਾਂ ਦੀ ਉਮੀਦਾਂ ਤੇ ਕਿੰਨੇ ਕੁ ਖਰੇ ਉਤਰ ਪਾਉਂਦੇ ਨੇ। Gidderbaha ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV।
ਦੇ Gidderbaha ਤੋਂ ਉਮੀਦਵਾਰ Dimpy Dhillon ਵੱਲੋਂ ਵੱਡੀ ਜਿੱਤ ਜਿਹੜੀ ਹੈ ਪ੍ਰਾਪਤ ਕਰ ਲਈ ਗਈ ਹੈ। ਤਾਂ ਜਿੱਤ ਤੋਂ ਬਾਅਦ ਇੱਕ ਵਿਜੇ ਜਲੂਸ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਵਿੱਚ ਤੁਹਾਨੂੰ ਸਮਰਥਕ ਜਿਹੜੇ ਨੇ ਇੱਥੇ ਨਜ਼ਰ ਆਉਣਗੇ। ਤਾਂ ਤਸਵੀਰਾਂ ਤੁਸੀਂ ਵੇਖੋਗੇ, ਇੱਕ ਵਿਜੇ ਜਲੂਸ ਜਿਹੜਾ ਹੈਗਾ ਕੱਢਿਆ ਜਾ ਰਿਹਾ ਹੈ, ਵਿਜੇ ਰੈਲੀ ਜਿਹੜੀ ਕੱਢੀ ਜਾ ਰਹੀ ਹੈ। ਤਾਂ ਲੋਕਾਂ ਦਾ ਭਾਰੀ ਇਕੱਠ ਜਿਹੜਾ ਹੈਗਾ Dimpy Dhillon ਦੇ ਨਾਲ ਇੱਥੇ ਤੁਰਦਾ ਹੋਇਆ ਨਜ਼ਰ ਆ ਰਿਹਾ ਹੈ। ਨੱਚ ਗਾ ਕੇ ਲੋਕ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਨਜ਼ਰ ਆ ਰਹੇ ਨੇ। ਤਾਂ ਕਾਫੀ ਲੰਬੇ ਸਮੇਂ ਤੋਂ ਬਾਅਦ Dimpy Dhillon ਨੂੰ ਜਿੱਤ ਪ੍ਰਾਪਤ ਹੋਈ ਹੈ। ਪਿਛਲੀ ਵਾਰ ਕੁਝ ਵੋਟਾਂ ਤੋਂ ਰਹਿ ਗਏ ਸੀਗੇ, ਪਰ ਇਸ ਵਾਰ ਜਿਹੜੀ ਹੈਗੀ ਹੈ, ਜਿਹੜੀ ਇੱਕ ਵੱਡੀ ਲੀਡ ਉਹਨਾਂ ਨੇ ਪ੍ਰਾਪਤ ਕੀਤੀ ਹੈ, ਉਸ ਦੇ ਨਾਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਦਾ ਨਜ਼ਰ ਆਇਆ ਹੈ।